ਤੇਰਾਂ ਗੱਟੇ ਝੋਨੇ ਦੇ ਚੋਰੀ ਕਰਨ ਵਾਲੇ ਤਿੰਨ ਚੋਰਾਂ ਨੂੰ ਥਾਣਾ ਸਾਦਿਕ ਦੀ ਪੁਲਿਸ ਨੇ ਮੌਕੇ ਤੇ ਕੀਤਾ ਕਾਬੂ। ਥਾਣਾ ਸਾਦਿਕ ਦੇ ਮੁੱਖ ਅਫਸਰ ਐਸਐਚਓ ਮੈਡਮ ਜੋਗਿੰਦਰ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਏਐਸਆਈ ਨਛੱਤਰ ਸਿੰਘ ਨੂੰ ਇਨਫੋਰਮੇਸ਼ਨ ਮਿਲਣ ਤੇ ਥਾਣਾ ਸਾਦਿਕ ਦੀ ਪੁਲਿਸ ਨੇ ਪਾਰਟੀ ਸਮੇਤ ਤਿੰਨ ਚੋਰਾਂ ਨੂੰ ਮੌਕੇ ਤੇ ਕੀਤਾ ਕਾਬੂ। ਅਗਲੀ ਬਣਦੀ ਕਾਰਵਾਈ ਪੁਲਿਸ ਆਪਣੀ ਕਰ ਰਹੀ ਹੈ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਕੱਲ੍ਹ ਮਿਤੀ ਤੀਹ ਬਾਰਾਂ ਚੌਵੀ ਨੂੰ ਅ, ਪਰਮਜੀਤ ਸਿੰਘ ਸਨ of Sohan Singh, ਅ, ਜਿਹੜਾ ਅ, ਇੱਥੇ ਸ਼ੈਲਰ ਦੇ ਵਿੱਚ, ਵਰਿੰਦਾਵਨ ਸ਼ੈਲਰ ਦੇ ਵਿੱਚ, ਰਾਈਸ ਮਿਲ ਦੇ ਵਿੱਚ ਬਤੌਰ ਮੁਨਸ਼ੀ ਕੰਮ ਕਰਦਾ ਹੈ। ਇਹਨੇ ਏਐਸਆਈ ਨਛੱਤਰ ਸਿੰਘ ਨੂੰ ਇੰਟੀਮੇਸ਼ਨ ਦਿੱਤੀ ਸੀ ਕਿ ਜਿਹੜਾ ਸਾਡੇ ਸ਼ੈਲਰ ਦੇ ਵਿੱਚੋਂ ਅ, ਝੋਨਾ ਕਰੀਬ ਅਠਾਰਾਂ ਬੋਰੀਆਂ ਚੋਰੀ ਹੋਇਆ ਆ, ਤੇ ਇਹਨਾਂ ਨੇ ਜਿਹੜਾ ਦੋਸ਼ੀਆਂ ਬਾਰੇ ਵੀ ਸਾਨੂੰ ਦੱਸਿਆ, ਤਾਂ ਏਐਸਆਈ ਨਛੱਤਰ ਸਿੰਘ ਨੇ ਜਿਹੜਾ ਤੁਰੰਤ ਐਕਸ਼ਨ ਲੈ ਕੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਆ।
ਕਿੰਨੇ ਦੋਸ਼ੀ?
ਅ, ਦੋਸ਼ੀ ਇਹਦੇ ਵਿੱਚ ਤਿੰਨ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ, ਕੀ ਇਹਨਾਂ ਦੀ ਪਛਾਣ ਹੋਈ ਹੈ ਜੀ?
ਅ, ਇਹ ਦੇਖੋ ਜੀ, ਇੱਕ ਤਾਂ ਹੈਗਾ ਆ ਮੋਨੂ ਸਿੰਘ ਸਨ of Raju Singh, Akashdeep Singh son of Charanjit Singh, Gurpinder Singh son of Kaka Singh. ਇਹ ਤਿੰਨੋਂ ਵਾਸੀਆਂ ਸਾਦਿਕ ਦੇ ਹੀ ਰਹਿਣ ਵਾਲੇ ਆ।
ਕਿਹੜੀਆਂ ਧਾਰਾਂ ਦੇ ਤਹਿਤ ਇਹਨਾਂ ਦੇ ਮੁਕੱਦਮਾ ਦਰਜ ਹੋਇਆ ਜੀ?
ਅ, ਇਹਨਾਂ ਦੇ ਖਿਲਾਫ ਧਾਰਾ ਤਿੰਨ ਸੌ ਇਕੱਤੀ ਸਬਸੈਕਸ਼ਨ ਚਾਰ, ਤਿੰਨ ਸੌ ਪੰਜ ਬੀ ਐਨ ਐਸ।
ਇਹ ਪਹਿਲਾਂ ਵੀ ਮੁਕੱਦਮਾ ਦਰਜ ਹੈ ਜੀ ਇਹਨਾਂ ਤੇ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਪਹਿਲਾਂ ਹੀ। ਕੀ ਅਗਲੀ ਕਾਰਵਾਈ ਹੈ ਜੀ?
ਅਠਾਰਾਂ ਅਠਾਰਾਂ ਬੋਰੀ ਜਿਹੜੇ ਝੋਨੇ ਲੈ ਗਏ ਚੱਕ ਕੇ, ਇਹ ਕਿਸੇ ਸਾਧਨ ਤੋਂ ਲਗਾਏ ਆ ਜਾਂ ਕਿਵੇਂ ਲਗਾਏ ਚੱਕ ਕੇ?
ਅ, ਅ, ਨਹੀਂ, ਇਹਨਾਂ ਦੋਸ਼ੀਆਂ ਦੇ ਪੁੱਛਗਿੱਛ ਦੇ ਮੁਤਾਬਕ ਜਿਹੜਾ ਇਹਨਾਂ ਨੇ ਦੱਸਿਆ ਵੀ ਅਸੀਂ ਅ, ਜਿਹੜਾ ਅ, ਤੁਰ ਕੇ ਮੋਢਿਆਂ ਤੇ ਰੱਖ ਕੇ ਜਿਹੜੇ ਝੋਨੇ ਦੇ ਬੋਰੀਆਂ ਲੈ ਕੇ ਗਏ, ਤੇਰਾਂ ਬੋਰੀਆਂ ਬਰਾਮਦ ਕਰ ਲਈਆਂ।
ਓਕੇ।
ਹਾਂਜੀ।
ਅਗਲੀ ਕਾਰਵਾਈ ਕੀ?
ਅ, ਅਗਲੀ ਤਫਤੀਸ਼ ਜਾਰੀ ਹੈ ਜੀ। ਇਹਨਾਂ ਤੋਂ ਹੋਰ ਪੁੱਛਗਿੱਛ ਕਰਕੇ ਵੀ ਹੋਰ ਹੁਣ ਤੱਕ ਇਹਨਾਂ ਨੇ ਕਿੰਨੀਆਂ ਚੋਰੀਆਂ ਕੀਤੀਆਂ, ਉਹਦੇ ਸੰਬੰਧੀ ਅਸੀਂ ਭਾਲ ਕਰਾਂਗੇ।
Thank.
ਪਹਿਲਾਂ ਕੋਈ ਕੇਸ ਹੈਗਾ ਇਹਨਾਂ ਤੇ?
ਨਹੀਂ, ਪਹਿਲਾਂ ਤਾਂ ਨਹੀਂ ਕੋਈ ਕੇਸ ਸੀ।
ਓਕੇ।